ਯੋਧਨ ਨਸ਼ਿਆਂ ਵਿਰੋਧ ਮੁਹਿੰਮ ਤਹਿਤ ਲਗਾਤਾਰ ਹੀ ਪੰਜਾਬ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਨਸ਼ਾ ਤਸਕਰਾਂ ਦੇ ਖਿਲਾਫ ਕੀਤੀਆਂ ਜਾ ਰਹੀਆਂ ਹਨ ਜਿਸ ਦੇ ਚਲਦੇ ਅੰਮ੍ਰਿਤਸਰ ਮੁਸਤਫਾਵਾਦ ਇਲਾਕੇ ਦੇ ਵਿੱਚ ਅੰਮ੍ਰਿਤਸਰ ਪੁਲਿਸ ਅਤੇ ਨਗਰ ਨਿਗਮ ਦੇ ਵੱਲੋਂ ਇੱਕ ਨਸ਼ਾ ਤਸਕਰ ਦਾ ਘਰ ਤੋੜਿਆ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੋਲਰ ਨੇ ਦੱਸਿਆ ਕਿ ਲਗਾਤਾਰ ਹੀ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਵੱਲੋਂ ਕਾਰਵਾਈ ਕੀਤੀਆਂ ਜਾ ਰਹੀਆਂ ਹਨ ਅਤੇ ਨਗਰ ਨਿਗਮ ਵੱਲੋਂ ਨਸ਼ਾ ਤਸਕਰਾਂ ਦੇ ਘਰ ਵੀ ਤੋੜੇ ਜਾ ਰਹੇ ਹਨ ਜਿਸ ਦੇ ਚਲਦੇ ਅੰਮ੍ਰਿਤਸਰ ਦੇ ਥਾਣਾ ਜ਼ਰਰਦੀ ਨਾਉਂਦੇ ਨਸ਼ਾ ਤਸਕਰ ਸਨੂ ਮੋਟਾ ਤੇ ਉਸਦੀ ਮਾਤਾ ਜਗਿੰਦਰ ਕੌਰ ਜਿਨ੍ਹਾਂ ਦੇ ਉੱਪਰ ਪਹਿਲਾਂ ਵੀ ਵਕ ਵਕ ਥਾਣਿਆਂ ਦੇ ਵਿੱਚ ਅਪਰਾਧਿਕ ਮਾਮਲੇ ਦਰਜ ਹਨ ਅੱਜ ਨਗਰ ਨਿਗਮ ਵੱਲੋਂ ਉਹਨਾਂ ਦੇ ਘਰ ਨੂੰ ਘੋੜਿਆ ਗਿਆ। ਇਹ ਯੋਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ ਉਹਦੇ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਬੜੀ ਕਾਮਯਾਬੀ ਮਿਲੀ ਹੈ। ਸਾਡੀ ਇਨਫੋਰਸਮੈਂਟ ਡਰਾਈਵ ਦੇ ਵਿੱਚ 70 ਕਿਲੋ ਦੇ ਕਰੀਬ ਹੀਰੋਇਨ ਤੇ ਬਾਕੀ ਜਿਹੜੇ ਡਰੱਗਸ ਨੇ ਫੜੇ ਗਏ ਨੇ ਔਰ 604 ਦੇ ਕਰੀਬ ਜੇ ਆਪਾਂ ਪਹਿਲੀ ਜਨਵਰੀ ਤੋਂ ਦੇਖੀਏ ਤਸਕਰ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਸਮਗਲਰਸ ਔਰ 84 ਲੱਖ ਦੇ ਕਰੀਬ ਡਰੱਗ ਮਨੀ ਇਹ ਹਵਾਲਾ ਦੇ ਵੀ ਤਕਰੀਬਨ 60 ਲੱਖ ਦੇ ਕਰੀਬ ਅਸੀਂ ਰਿਕਵਰੀ ਕੀਤੀ ਹੈ ਇਸ ਤੋਂ ਇਲਾਵਾ ਜਿਹੜੇ ਬੰਦਿਆਂ ਨੇ ਡਰੱਗ ਪ੍ਰੋਸੀਡਸ ਦੇ ਉੱਤੇ ਇਲੀਗਲ ਜਿਹੜੀ ਕੰਸਟਰਕਸ਼ਨਸ ਕੀਤੀਆਂ ਘਰ ਬਣਾਏ ਨੇ ਉਹਨਾਂ ਦੇ ਉੱਤੇ ਵੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਲੈ ਕੇ ਡਿਮੋਲੀਸ਼ਨ ਦਾ ਕੰਮ ਚੱਲ ਰਿਹਾ ਹੈ ਅੱਜ ਆਪਾਂ ਮਸਤੋਬਾਦ ਏਰੀਏ ਦੇ ਵਿੱਚ ਇੱਥੇ ਡੈਮੋਲੇਸ਼ਨ ਡਰਾਈਵ ਤੇ ਖੜੇ ਆ। ਸੋਨੂ ਐਲੀਅਸ ਸੋਨੂ ਮੋਟਾ ਤੇ ਉਹਦੇ ਮਦਰ ਜਗਿੰਦਰ ਔਰ ਜਿਹੜੇ ਹੈਗੇ ਆ ਪਿਤਾ ਦਾ ਨਾਮ ਇਹਦੇ ਕਰਨੈਲ ਸਿੰਘ ਹੈ। ਇੱਕ ਨੋਟੋਰੀਅਸ ਫੈਮਿਲੀ ਹੈ ਜਿਹੜੀ ਸਾਰੀ ਫੈਮਿਲੀ ਇਸ ਕੰਮ 'ਚ ਡਰੱਗ ਪੈਡਲਿੰਗ, ਡਰੱਗ ਸਮਗਲਿੰਗ ਦੇ ਵਿੱਚ ਸ਼ਾਮਲ ਹੈ। ਸੋਨੂ ਦੇ ਖਿਲਾਫ 4 ਮੁਕਦਮੇ ਦਰਜ ਨੇ, ਪ੍ਰੀਵੈਂਟਿਵ ਐਕਸ਼ਨ ਵੀ 2 ਵਾਰ ਹੋਇਆ। ਇਹਦੀ ਮਦਰ ਜਿਹੜੇ ਆ ਜਗENDER ਕੌਰ ਜੀ ਉਹਨਾਂ ਦੇ ਦੋ ਮੁਕਤਵੇ ਆਲਰੇਡੀ ਉਹਤੇ ਵੀ ਦਰਜ ਨਹੀਂ ਔਰ ਅੱਜ ਇਹਦੇ ਨਾਲ ਜਿਹੜੇ ਲੋਕਾਂ ਨੂੰ ਮੈਂ ਮਿਲਿਆ ਇੱਥੇ ਉਹ ਬੜੇ ਇਸ ਗੱਲ ਤੇ ਖੁਸ਼ ਹੋਏ ਆ ਕਿ ਇਹ ਜਿਹੜਾ ਐਕਸ਼ਨ ਹੈ ਵਿਜੀਬਲ ਐਕਸ਼ਨ ਹੈ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਔਰ ਨਵੀਂ ਜਨਰੇਸ਼ਨ ਦੇ ਵਿੱਚ ਇੱਕ ਮੈਸੇਜ ਆਂਦਾ ਬੜਾ ਕਲੀਅਰ ਕਿ ਕਿੰਨੀ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਜਿਹੜੀ ਹੈ ਉਹ ਇਹਨੂੰ ਸੀਰੀਅਸਲੀ ਲੈ ਰਹੀ ਹੈ ਔਰ ਇਹਦੇ ਨਾਲ ਗਾਹ ਆਉਣ ਵਾਲੀ ਜਿਹੜੀ ਈਡੀਆਂ ਨੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਬਰਕਤ ਦੀ ਕਮਾਈ ਨੂੰ ਉਹ ਰਸਤੇ ਨੂੰ ਚੂਸ ਕਰੋ ਇਹ ਜਿਹੜੀਆਂ ਚੀਜ਼ਾਂ ਨੇ ਛੋਟੇ ਲਾਲਚ ਨੇ ਇਹ ਜ਼ਿੰਦਗੀ ਖਰਾਬ ਕਰਦੇ ਆ ਔਰ ਮੁੜ ਕੇ ساری ਉਮਰ ਤੁਹਾਡਾ ਕੈਰੀਅਰ ਜਿਹੜਾ ਜੇਲ੍ਹਾਂ ਵਿੱਚ ਟੱਕਿਆ ਜਾਂਦਾ ਸੋ ਨੌਜਵਾਨ ਪੀੜ੍ਹੀ ਨੂੰ ਮਿਹਨਤ ਕਰਨੀ ਚਾਹੀਦੀ ਆ ਔਰ ਆਪਣੇ ਮਿਹਨਤ ਨਾਲ ਅੱਗੇ ਸਮਾਜ ਦੇ ਵਿੱਚ ਬੰਨਾ ਚਾਹੀਦਾ ਨਾ ਕਿ ਛੋਟੇ ਲਾਲਚ ਨਾਲ ਛੋਟੇ ਫਾਇਦੇ ਵਾਸਤੇ ਡਰੱਗੀਆਂ ਇਹੋ ਜਿਹੀ ਚੀਜ਼ਾਂ ਵਿੱਚ ਪੈਣਾ ਚਾਹੀਦਾ ਸੋ ਮੈਂ ਇਹ ਤੁਹਾਡੇ ਰਾਹੀਂ ਅਪੀਲ ਵੀ ਕਰਦਾ ਔਰ ਅੱਗੇ ਵੀ ਸਾਡੀ ਜਿਹੜੀ ਇਹ ਜਿਹੜੀ ਡਰਾਈਵ ਹੈ ਅਗੇਂਸ ਡਰਗ ਦੇ ਇਸੇ ਤਰ੍ਹਾਂ ਜਾਰੀ ਰਹੇਗੀ ਹੁਣ ਪੁਲਿਸ ਵੱਲੋਂ ਲੋਕਾਂ ਨੂੰ ਦਾਖਲ ਵੀ ਕਰਾਇਆ ਜਾ ਰਿਹਾ ਅਸੀਂ ਇੱਕ ਸਪੈਸ਼ਲ ਟੀਮ ਆਪਣੀ ਬਣਾਈ ਹੈ ਜਿਹੜੇ ਕਿ ਡੀ ਐਡਿਕਸ਼ਨ ਸੈਂਟਰ ਰੀਹੈਬ ਸੈਂਟਰ ਦੇ ਵਿੱਚ ਜਿੰਨੇ ਬੰਦੇ ਵੀ ਪੁਲਿਸ ਵੱਲੋਂ ਦਾਖਲ ਕਰਾਏ ਜਾਣਗੇ ਉਹਦਾ ਰਿਕਾਰਡ ਵੀ ਰੱਖੇਗੀ ਔਰ ਤਾਲਮੇਲ ਵੀ ਕਰੇਗੀ ਹਲ ਅਥਾਰਟੀ ਸਿਵਲ ਅਥਾਰਟੀਆਂ ਨਾਲ ਕਿਉਂਕਿ ਉਹਨਾਂ ਦਾ ਕੰਮ ਹੈ ਬੇਸਿਕਲੀ ਪਰ ਅਸੀਂ ਹੌਟਸਪੌਟਸ ਦੇ ਵਿੱਚੋਂ ਮੈਂ ਤੁਹਾਡੇ ਦਰਜੇ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਕਿਉਂਕਿ ਇੱਕ ਪੇਸ਼ੈਂਟ ਨੇ ਮਰੀਜ਼ ਨੇ ਉਹ ਉਹਨਾਂ ਨੂੰ ਉਧਰ ਟਰੀਟ ਕਰਕੇ ਆਪਾਂ ਉਹਨਾਂ ਦਾ ਇਲਾਜ ਕਰਾਈਏ ਸੋ ਦੈਟ ਸਾਡੇ ਸਮਾਜ ਦੇ ਵਿੱਚ ਵਾਪਸ ਆ ਕੇ ਉਹਨਾਂ ਦੀ ਰੀਹੈਬ ਹੋ ਕੇ ਉਹ ਆਪਣਾ ਕੰਮ ਆਪਣੀ ਜ਼ਿੰਦਗੀ ਵਧੀਆ ਬਸਰ ਕਰ ਸਕੇ ਤੇਰੇ ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀ ਹੁਣ ਕਿੱਥੇ ਖੜਾ ਪਰਵਾਹ ਦੀ ਕੀ ਕਿ ਰਖਣਾ ਦੇਖੋ 15 ਤੋਂ 13 ਦੇ ਮੁਕਦਮੇ ਨੇ ਜੇ ਆਪਾਂ ਦੇਖੀਏ 2024 25 ਦੇ ਨੇ ਔਰ ਮ ਜਿਹੜੇ ਉਹਨਾਂ ਦੇ ਮਦਰ ਦੇ ਜਗENDER ਕੌਰ ਦੇ ਖਿਲਾਫ 2015 ਦਾ 2023 ਦੇ ਮੁਕਦਮੇ ਨੇ ਸੋ ਕਾਫੀ ਲੰਬੇ ਸਮੇਂ ਤੋਂ ਇਹਦਾ ਮਤਲਬ ਇਹ ਕੰਮ ਕਰ ਰਿਹਾ ਜੇਲ੍ਹਾਂ ਚ ਜਾ ਕੇ ਫਿਰ ਵਾਪਸ ਆ ਕੇ ਔਰ ਜਿਹੜੀਆਂ ਡਰਗ ਪ੍ਰੋਸੀਡਸ ਨਾਲ ਇਲੀਗਲ ਗਾਟਰਨ ਮਨੀ ਨਾਲ ਚੀਜ਼ਾਂ ਬਣਾਈਆਂ ਉਹਦੀ ਡੈਮੋਲਿਸ਼ਨ ਨਾਲ ਬੜਾ ਡੈਮੋਨਸਟ੍ਰੇਟਿਵ ਤੇ ਵਿਜੀਬਲ ਇਫੈਕਟ ਜਾਂਦਾ ਪਬਲਿਕ ਦੇ ਵਿੱਚ ਉਹਦੇ ਚ ਲੋਕਾਂ ਨੇ ਮੈਨੂੰ ਜਿੱਤੇ ਕਾਫੀ ਅੱਛੀਆਂ ਗੱਲਾਂ ਦੱਸੀਆਂ ਇਸ ਬਾਰੇ ਕਿ ਇਹਦੇ ਨਾਲ ਬੜਾ ਸਟਰੋਂਗ ਮੈਸੇਜ ਆਇਆ ਸਾਡੇ ਮਹੱਲੇ ਦੇ ਵਿੱਚ ਔਰ ਅਸੀਂ ਉਹ ਆਪਣੀ ਡਰਾਈਵ ਨੂੰ ਕੰਟੀਨਿਊ ਕਰਾਂਗੇ ਅਜੇ ਜਿ ਕਮਾਈ ਨਾਲ ਭੁੱਲ ਸਾਹਿਬ ਬੋਲੀ ਵੀ ਕੋ ਇਹਨਾਂ ਨੂੰ ਸਾਹਮਣੇ ਆ ਜੀ ਪ੍ਰੋਪਰਟੀ ਬਣੇ ਜੀ ਅਜੇ ਤਾਂ ਇਹ ਆਇਆ ਜੀ ਜਿੱਥੇ ਤਾਂ ਸਾਹਮਣੇ ਆ ਰਿਹਾ ਉਹ ਸਾਰਾ ਲੀਗਲ ਤਰੀਕੇ ਨਾਲ ਪ੍ਰੋਪਰ ਨੋਟਿਸ ਦੇ ਕੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਹੀ ਇਹਨਾਂ ਕਾਰਵਾਈ ਕੀਤੀ ਜਾਂਦੀਆਂ ਔਰ ਜੇ ਕਮਿਸ਼ਨਰ ਅੰਮ੍ਰਿਤਸਰ ਦੀ ਗੱਲ ਕਰੀਏ 6ਵੀਂ ਡੈਮੋਲੇਸ਼ਨ ਹੈ ਆਪਣੀ ਔਰ ਇਸ ਤਰ੍ਹਾਂ ਹੀ ਸਾਡੀ ਡਰਾਈਵ ਆ ਕੇ ਚਲਦੀ ਰਹੇਗੀ ਸਰ ਸਪਲਾਈ ਚੇਨ ਟੁੱਟ ਰਹੀ ਹੈ ਜਿਹੜੀ ਸਪਲਾਈ ਚੇਨ ਹੈ ਮੇਰੇ ਖਿਆਲ ਤਾਂ ਬਹੁਤ ਜ਼ਿਆਦਾ ਬਿਹਤਰ ਤੁਸੀਂ ਵੀ ਜਾਣ ਸਕਦੇ ਹੋ ਪਬਲਿਕ ਤੋਂ ਵੀ ਸਪਲਾਈ ਚੇਨ ਬਹੁਤ ਅਫੈਕਟਿਵ ਤਰੀਕੇ ਨਾਲ ਡਿਸਮੈਂਟਲ ਕੀਤੀ ਗਈ ਹੈ ਪਰ ਉਹਦੇ ਨਾਲ ਨਾਲ ਜਿਵੇਂ ਮੈਂ ਰੀਹੈਬ ਦੀ ਗੱਲ ਕੀਤੀ ਹੈ ਡਿਮਾਂਡ ਵੀ ਸਾਨੂੰ ਘਟਾਉਣੀ ਪੈਗੀ ਉਹਦਾ ਇਹੀ ਤਰੀਕਾ ਹੈ ਕਿ ਅਸੀਂ ਉਹਨਾਂ ਨੂੰ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز